ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ। ਹਰਿਮੰਦਰ ਸਾਹਿਬ ਆਪਾਂ ਬਹੁਤ ਵਾਰੀ ਦਰਸ਼ਨ ਕੀਤੇ ਆ, ਪਰ ਬਹੁਤ ਚੀਜ਼ਾਂ ਆਪਾਂ ਇਹੋ ਜਿਹੀਆਂ ਮਿਸ ਕਰ ਦਿੰਦੇ ਆ ਜਿਹੜੀਆਂ ਇਤਿਹਾਸ ਦੇ ਨਾਲ ਰਿਲੇਟਡ ਆ, ਗੁਰੂ ਸਾਹਿਬ ਦੇ ਨਾਲ ਰਿਲੇਟਡ ਜਾਂ ਹੋਰ ਕਈ ਉੱਨੀ ਸੌ ਚੁਰਾਸੀ ਦੇ ਨਾਲ ਜਾਂ ਉਸ ਤੋਂ ਪਹਿਲਾਂ ਜਿਹੜੀਆਂ ਬਹੁਤ ਜਗ੍ਹਾਵਾਂ ਨੇ ਜਿਹੜੀਆਂ ਆਪਾਂ ਹਰਿਮੰਦਰ ਸਾਹਿਬ ਦੇ ਵਿੱਚ ਕੋਲ ਦੀ ਲੰਘ ਜਾਂਦੇ ਹਾਂ, ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ। ਅੱਜ ਤੁਹਾਨੂੰ ਉਹਨਾਂ ਚੀਜ਼ਾਂ ਦੇ ਦਰਸ਼ਨ ਕਰਾਵਾਂਗੇ ਜਿਹੜੀਆਂ ਬਹੁਤ ਲੋਕਾਂ ਨੇ ਤਾਂ ਦੇਖੀਆਂ ਵੀ ਹੋਣਗੀਆਂ, ਇਹ ਨਹੀਂ ਕਹਿੰਦੇ ਵੀ ਸਾਰਿਆਂ ਨੇ ਨਹੀਂ ਦੇਖੀਆਂ, ਪਰ ਬਹੁਤ ਲੋਕ ਉਸ ਚੀਜ਼ ਨੂੰ ਮਿਸ ਕਰ ਜਾਂਦੇ, ਆਪਾਂ ਕੋਲ ਦੀ ਲੰਘ ਜਾਂਦੇ ਹਾਂ। ਬਹੁਤ ਖਾਸ ਤੇ ਪੁਰਾਣੀਆਂ ਚੀਜ਼ਾਂ, ਉਹਨਾਂ ਦੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਦੀ ਨਾਲ ਹੋਰ ਆਸੇ-ਪਾਸੇ ਜੋ ਵੀ ਸ਼ਹਿਰ ਦੇ ਨਾਲ ਰਿਲੇਟਡ ਚੀਜ਼ਾਂ ਨੇ ਉਹ ਵੀ ਤੁਹਾਨੂੰ ਦੱਸਾਂਗੇ। ਆਓ ਅੱਜ ਦਰਸ਼ਨ ਕਰਦੇ ਹਾਂ ਗੁਰੂ ਸਾਹਿਬ ਦੇ, ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿਮੰਦਰ ਸਾਹਿਬ ਆਪਾਂ ਬਹੁਤ ਵਾਰ ਦਰਸ਼ਨ ਕਰਨ ਜਾਂਦੇ ਹਾਂ, ਪਰ ਬਹੁਤ ਜਗ੍ਹਾਵਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਣਦੇਖੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਬਾਰੇ ਬਹੁਤ ਸੰਗਤ ਨਹੀਂ ਜਾਣਦੀ। ਆ ਜਲ੍ਹਿਆਂਵਾਲਾ ਬਾਗ ਸਾਈਡ ਤੋਂ ਜਦੋਂ ਆਪਾਂ ਹਰਿਮੰਦਰ ਸਾਹਿਬ ਐਂਟਰ ਕਰਦੇ ਹਾਂ ਦਰਸ਼ਨ ਡਿਉਢੀ ਤੋਂ, ਤਾਂ ਸਭ ਤੋਂ ਪਹਿਲਾਂ ਸ਼੍ਰੀ Golden temple ਸਾਹਿਬ ਜੀ ਦੇ ਦਰਸ਼ਨ ਹੁੰਦੇ ਆ, ਪਰ ਉਸ ਤੋਂ ਨਾਲ ਹੀ ਇੱਥੇ ਇੱਕ ਸੱਜੇ ਹੱਥ ਸਥਾਨ ਹੈ ਜਿੱਥੇ ਉੱਨੀ ਸੌ ਚੁਰਾਸੀ ਦੇ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਜੀ ਦਾ ਸਰੀਰ ਰੱਖਿਆ ਗਿਆ ਸੀ। ਦਰਸ਼ਨੀ ਡਿਉਢੀ ਤੋਂ ਐਂਟਰ ਹੁੰਦਿਆਂ ਸਾਰ ਸਾਹਮਣੇ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਹੁੰਦੇ ਹਨ। ਕੀ ਤੁਹਾਨੂੰ ਪਤਾ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਪਰ ਜਿਹੜੇ ਛੋਟੇ ਗੁੰਬਦ ਹਨ ਉਹਨਾਂ ਦੀ ਗਿਣਤੀ ਉੱਨੀ ਹੈ, ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਪੰਨੇ ਦੇ ਉੱਪਰ ਵੀ ਦਰਜ ਲਾਈਨਾਂ ਦੀ ਗਿਣਤੀ ਉੱਨੀ ਹੈ। ਜਲ੍ਹਿਆਂਵਾਲਾ ਬਾਗ ਸਾਈਡ ਤੋਂ ਦਰਸ਼ਨ ਡਿਉਢੀ ਐਂਟਰੀ ਕਰਦੇ ਸਾਰ ਇੱਥੇ ਕੇਂਦਰੀ ਸਿੱਖ ਅਜਾਇਬ ਘਰ ਹੈ, ਜਿਸ ਦੇ ਵਿੱਚ ਕਾਫੀ ਪੁਰਾਤਨ ਸਿੰਘ ਸੂਰਮਿਆਂ ਅਤੇ ਸ਼ਹੀਦਾਂ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ। ਇਸ ਵਿੱਚ ਐਂਟਰ ਕਰਦੇ ਸਾਰ ਪੁਰਾਤਨ ਦਰਸ਼ਨੀ ਡਿਉਢੀ ਦੇ ਦਰਵਾਜ਼ਿਆਂ ਦੇ ਦਰਸ਼ਨ ਹੁੰਦੇ ਹਨ, ਜੋ ਕਿ ਇੱਥੇ ਸੁਸ਼ੋਭਿਤ ਹਨ। ਅਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਲਈ ਆਈ ਇੰਗਲੈਂਡ ਦੀ ਮਹਾਰਾਣੀ ਨੇ ਇਹ ਗਿਫਟ ਜੋ ਸ਼੍ਰੀ ਹਰਿਮੰਦਰ ਸਾਹਿਬ ਨੂੰ ਭੇਟ ਕੀਤਾ, ਉਸ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਔਰ ਇਸ ਦੇ ਨਾਲ ਹੀ ਪੁਰਾਤਨ ਗੋਲੀ ਸਿੱਕਾ, ਅਠਾਰ੍ਹਵੀਂ ਸਦੀ ਦੇ ਤੋਪ ਦੇ ਗੋਲੇ ਔਰ ਸਿੱਖਾਂ ਦੀਆਂ ਲ- ਲੜਾਈ ਦੌਰਾਨ ਵਰਤਣ ਵਾਲੀਆਂ ਜਿਹੜੀਆਂ ਜੈਕਟਾਂ ਵਗੈਰਾ ਔਰ ਸ਼ਹੀਦਾਂ ਦੀਆਂ ਫੋਟੋਆਂ ਇੱਥੇ ਸੁਸ਼ੋਭਿਤ ਹਨ।
ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਦੁੱਖ ਭੰਜਨੀ ਬੇਰੀ ਦੇ। ਦੁੱਖ ਭੰਜਨੀ ਬੇਰੀ ਦਾ ਇਤਿਹਾਸ ਪੱਟੀ ਦੇ ਹੰਕਾਰੀ ਚੌਧਰੀ ਦੁਨੀ ਚੰਦ ਦੀ ਬੇਟੀ ਬੀਬੀ ਰਜਨੀ ਨਾਲ ਹੈ, ਜਿਸ ਦਾ ਵਿਆਹ ਇੱਕ ਕੋਹੜੀ ਨਾਲ ਕਰ ਦਿੱਤਾ ਗਿਆ ਸੀ, ਪਰ ਗੁਰੂ ਦੀ ਕਿਰਪਾ ਨਾਲ ਉਸ ਕੋਹੜੀ ਨੂੰ ਜਦੋਂ ਇਸ ਬੇਰੀ ਦੇ ਥੱਲੇ ਇਸ਼ਨਾਨ ਕਰਾਇਆ ਗਿਆ ਤਾਂ ਉਹ ਬਿਲਕੁਲ ਤੰਦਰੁਸਤ ਹੋ ਗਿਆ ਸੀ ਅਤੇ ਇਹ ਮੰਨਿਆ ਜਾਂਦਾ ਹੈ ਕਿ ਇਸ ਬੇਰੀ ਥੱਲੇ ਇਸ਼ਨਾਨ ਕਰਨ ਨਾਲ ਸਭ ਦੁੱਖ ਦੂਰ ਹੁੰਦੇ ਹਨ। ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਉੱਨੀ ਸੌ ਪੰਜ ਦੇ ਆਸ-ਪਾਸ ਜਿਹੜੀ ਬਿਜਲੀ ਆਈ, ਉਸ ਦੌਰਾਨ ਦੇ ਪੁਰਾਤਨ ਜੋ ਖੰਭੇ ਆ, ਅੱਜ ਵੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਬੀਬੀਆਂ ਦੇ ਇਸ਼ਨਾਨ ਘਰ ਦੇ ਵਾਲੇ ਪਾਸੇ ਔਰ ਇੱਕ ਦੂਸਰੇ ਕੋਰਨ ਦੇ ਉੱਪਰ ਅੱਜ ਵੀ ਜਿਹੜੇ ਇੱਥੇ ਮੌਜੂਦ ਹਨ। ਲੰਗਰ ਵਾਲੀ ਸਾਈਡ ਤੋਂ ਐਂਟਰ ਕਰਦੇ ਸਾਰ ਦੁੱਖ ਭੰਜਨੀ ਬੇਰੀ ਦੇ ਬਿਲਕੁਲ ਨਾਲ ਇੱਕ ਸਥਾਨ ਹੈ ਥੜਾ ਸਾਹਿਬ। ਇਸ ਸਥਾਨ ਉੱਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬੈਠ ਕੇ ਸਰੋਵਰ ਦੀ ਖੁਦਵਾਈ ਕਰਾਈ ਅਤੇ ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਅਤੇ ਇਸ ਸਥਾਨ ਉੱਤੇ ਹੀ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਅਤੇ ਪਵਿੱਤਰ ਸਰੋਵਰ ਨੂੰ ਪੱਕਾ ਕਰਨ ਦੀ ਸੇਵਾ ਕਰਨ ਲਈ ਇੱਥੇ ਬੈਠ ਕੇ ਜੋ ਨਿਗਰਾਨੀ ਕਰਿਆ ਕਰਦੇ ਸਨ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਲੰਗਰ ਦੇ ਬਿਲਕੁਲ ਨਾਲ ਇੱਕ ਸਥਾਨ ਹੈ Bunga ramgharia. Bunga ramgharia ਦੇ ਕੋਲ ਦੀ ਅਕਸਰ ਹੀ ਆਪਾਂ ਲੰਘ ਜਾਂਦੇ ਹਾਂ, ਬਹੁਤੇ ਲੋਕਾਂ ਨੇ ਇਸ ਸਥਾਨ ਦੇ ਦਰਸ਼ਨ ਨਹੀਂ ਕੀਤੇ। ਆਓ ਅੱਜ ਤੁਹਾਨੂੰ Bunga ramgharia ਜੀ ਦੇ ਦਰਸ਼ਨ ਕਰਾਉਂਦੇ ਹਾਂ। Bunga ramgharia ਜੀ ਦਾ ਨਿਰਮਾਣ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਸਤਾਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਕਰਵਾਇਆ। ਇਹ ਇੱਕ ਪੁਰਾਤਨ ਖੂਹ ਹੈ ਜਿਸ ਵਿੱਚੋਂ ਉਸ ਟਾਈਮ ਪਾਣੀ ਵਗੈਰਾ ਲਿਆ ਕਰਦੇ ਸਨ, ਜੋ ਅੱਜ ਵੀ ਮੌਜੂਦ ਹੈ। Bunga ramgharia ਦੀ ਇਮਾਰਤ ਦਾ ਨਿਰਮਾਣ ਛੋਟੀ ਇੱਟ ਦੇ ਨਾਲ ਕੀਤਾ ਗਿਆ ਹੈ ਤੇ ਇਹ ਬੜੇ ਹੀ ਯੋਜਨਾਬੱਧ ਤਰੀਕੇ ਨਾਲ ਅਤੇ ਬਹੁਤ ਹੀ ਡਿਜ਼ਾਈਨਦਾਰ ਇਸ ਦੀ ਬਿਲਡਿੰਗ ਹੈ।
ਜਿਸ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹੈ ਇਤਿਹਾਸਕ ਸੈੱਲ। ਇਹ ਪੱਥਰ ਜੋ ਹੈ, ਇਸ ਉੱਪਰ ਮੁਗਲ ਬਾਦਸ਼ਾਹ ਦਿੱਲੀ ਦੇ ਦਰਬਾਰ ਵਿੱਚ ਸ਼ਾਹਜਹਾਂ ਬੈਠ ਕੇ ਜੋ ਸਿੱਖਾਂ ਵਿਰੁੱਧ ਫੈਸਲੇ ਕਰਿਆ ਕਰਦਾ ਸੀ। ਇਸ ਸਿੱਲ ਨੂੰ ਸਿੱਖ ਬਾਬਾ ਰਾਮਗੜ੍ਹੀਆ ਜੱਸਾ ਸਿੰਘ ਅਤੇ ਬਾਬਾ ਬਘੇਲ ਸਿੰਘ ਜੀ ਦਿੱਲੀ ਜਿੱਤਣ ਤੋਂ ਬਾਅਦ ਇਸ ਸਿੱਲ ਨੂੰ ਸੰਗਲਾਂ ਅਤੇ ਰੱਸਿਆਂ ਨਾਲ ਬੰਨ੍ਹ ਕੇ ਘੜੀਸ ਕੇ ਇੱਥੇ ਲੈ ਕੇ ਆਏ ਸਨ, ਜੋ ਜੋ Bunga ramgharia ਵਿੱਚ ਰੱਖੀ ਹੋਈ ਹੈ। ਆਓ ਹੁਣ ਆਪਾਂ ਇਸ ਦੇ ਬੇਸਮੈਂਟ ਦੇ ਵਿੱਚ ਜਾਂਦੇ ਹਾਂ, ਜਿੱਥੇ ਬਿਲਕੁਲ ਨਿੱਕੀਆਂ ਨਿੱਕੀਆਂ ਪੌੜੀਆਂ ਇਸ ਦੇ ਥੱਲੜੇ ਹਿੱਸੇ ਦੇ ਵਿੱਚ, ਜਿੱਥੇ ਬਾਬਾ ਰਾਮਗੜ੍ਹੀਆ ਜੀ ਦਾ ਸਿੰਘਾਸਨ ਅਤੇ ਇੱਥੇ ਕਾਲ ਕੋਠੜੀਆਂ, ਜੇਲ੍ਹਾਂ ਵਗੈਰਾ ਬਣੀਆਂ ਹਨ, ਉਸ ਦੇ ਦਰਸ਼ਨ ਕਰਦੇ ਹਾਂ। ਇਹ ਉਹੀ ਖੂਹ ਹੈ ਜੋ ਆਪਾਂ ਉੱਪਰੋਂ ਦੇਖਿਆ ਸੀ। ਇਸ ਦਾ ਰਸਤਾ ਜਿਹੜਾ ਥੋੜ੍ਹਾ ਪਿੱਛੋਂ ਬੰਦ ਕੀਤਾ ਹੋਇਆ, ਨਹੀਂ ਤਾਂ ਬਿਲਕੁਲ ਥੱਲੇ ਤੱਕ ਦਿਖਦਾ ਸੀ। ਇਹ ਅੱਜ ਵੀ ਜਿਹੜਾ ਠੀਕ ਹਾਲਤ ਦੇ ਵਿੱਚ ਹੈ ਅਤੇ ਇਸ ਬਿਲਡਿੰਗ ਦੀ ਜਿਹੜੀ ਪੂਰੀ ਸਾਂਭ ਸੰਭਾਲ ਆ, ਐਸ ਜੀ ਪੀ ਸੀ ਦੇ ਮੁਲਾਜ਼ਮ ਵਧੀਆ ਤਰੀਕੇ ਨਾਲ ਕਰਦੇ ਹਨ। ਜੋ ਸਾਹਮਣੇ ਤੁਸੀਂ ਦੀਵਾਰ ਦੇਖ ਰਹੇ ਹੋ, ਇਸ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਅਟੈਕ ਵੇਲੇ ਦੇ ਗੋਲੀਆਂ ਦੇ ਨਿਸ਼ਾਨ ਜੋ ਅੱਜ ਵੀ ਇਸ ਜਗ੍ਹਾ ਮੌਜੂਦ ਹਨ।
ਇਹ ਜੋ ਸਾਹਮਣੇ ਸਿੰਘਾਸਨ ਤੁਸੀਂ ਦੇਖ ਰਹੇ ਹੋ, ਇਹ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਹੈ, ਜੋ ਸ਼੍ਰੀ ਹਰਿਮੰਦਰ ਸਾਹਿਬ ਤੋਂ ਬਹੁਤ ਨੀਵਾਂ ਬਣਾਇਆ ਗਿਆ ਹੈ। ਇਸ ਉੱਪਰ ਜੱਸਾ ਸਿੰਘ ਰਾਮਗੜ੍ਹੀਆ ਜੀ ਬੈਠ ਕੇ ਸਿੱਖ ਮਸਲਿਆਂ ਦੇ ਜੋ ਫੈਸਲੇ ਸੁਣਾਇਆ ਕਰਦੇ ਸਨ। ਇਹ ਬਿਲਡਿੰਗ ਦਾ ਨਿਚਲਾ ਹਿੱਸਾ ਹੈ। ਇਸ ਦੇ ਜੋ ਸਾਹਮਣੇ ਦੇਖ ਰਹੇ ਹੋ, ਇਹ ਰੌਸ਼ਨਦਾਨ ਹਨ, ਜੋ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਾਲੀ ਸਾਈਡ ਨਜ਼ਰ ਆਉਂਦੇ ਹਨ। ਜੱਸਾ ਸਿੰਘ ਰਾਮਗੜ੍ਹੀਆ ਬੁੰਗਾ ਦੇ ਵਿੱਚ ਜੋ ਇਹ ਇਤਿਹਾਸਕ ਮੀਨਾਰ ਹਨ, ਇਹਨਾਂ ਦੀ ਉਚਾਈ ਇੱਕ ਸੌ ਛਪੰਜਾ ਫੁੱਟ ਹੈ। ਸਤਾਰਾਂ ਸੌ ਸਤਵੰਜਾ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਉੱਤੇ ਹਮਲਾ ਕੀਤਾ ਸੀ, ਉਸ ਦੌਰਾਨ ਬਾਬਾ ਦੀਪ ਸਿੰਘ ਜੀ ਨੇ ਜੰਗ ਦੇ ਵਿੱਚ ਆਪਣੀ ਜਿਹੜੀ ਸ਼ਹੀਦੀ ਇਸ ਸਥਾਨ ਉੱਪਰ ਆ ਕੇ ਦਿੱਤੀ ਸੀ, ਜਿਸ ਜਗ੍ਹਾ ਬੁੰਗਾ ਬਾਬਾ ਦੀਪ ਸਿੰਘ ਜੀ ਸਥਾਨ, ਜਿਸ ਦੀ ਕਾਰ ਸੇਵਾ ਦਾ ਕੰਮ ਚੱਲ ਰਿਹਾ ਹੈ। ਇਸ ਬੇਰੀ ਦਾ ਨਾਮ ਲਾਚੀ ਬੇਰੀ ਹੈ। ਇਸ ਬੇਰੀ ਥੱਲੇ ਬੈਠ ਕੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਦੋਂ ਸਰੋਵਰ ਦੀ ਖੁਦਵਾਈ ਹੋ ਰਹੀ ਸੀ ਤਾਂ ਇੱਥੇ ਨਿਗਰਾਨੀ ਕਰਿਆ ਕਰਦੇ ਸਨ ਅਤੇ ਸਤਾਰਾਂ ਸੌ ਚਾਲੀ ਵਿੱਚ ਜਦੋਂ ਮੱਸੇ ਰੰਗੜ ਦਾ ਸਿਰ ਵੱਢਣ ਲਈ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਗਏ ਸਨ ਤਾਂ ਉਹਨਾਂ ਨੇ ਇੱਥੇ ਘੋੜੇ ਬੰਨ੍ਹੇ ਸਨ। ਇਹ ਬੇਰੀ ਸ਼੍ਰੀ ਦਰਸ਼ਨੀ ਡਿਉਢੀ ਦੇ ਬਿਲਕੁਲ ਸੱਜੇ ਹੱਥ ਮੌਜੂਦ ਹੈ। ਇਹ ਪੁਰਾਣਾ ਗੇਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਖੱਬੇ ਪਾਸੇ ਅਤੇ ਦਰਸ਼ਨੀ ਡਿਉਢੀ ਦੇ ਬਿਲਕੁਲ ਸਾਹਮਣੇ ਹੈ। ਇਸ ਦੇ ਉੱਪਰ ਉੱਨੀ ਸੌ ਚੁਰਾਸੀ ਦੇ ਅਟੈਕ ਦੇ ਗੋਲੀਆਂ ਅਤੇ ਤੋਪਾਂ ਦੇ ਗੋਲਿਆਂ ਦੇ ਨਿਸ਼ਾਨ ਮੌਜੂਦ ਹਨ। ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਇਹ ਹੀ ਪੁਰਾਣਾ ਹਿੱਸਾ ਹੈ ਜੋ ਅਜੇ ਤੱਕ ਸਾਂਭ ਕੇ ਰੱਖਿਆ ਹੋਇਆ ਹੈ।
ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਿੰਘਾਸਨ ਦੇ, ਜਿੱਥੋਂ ਸਾਹਮਣੇ ਸ਼੍ਰੀ ਹਰਿਮੰਦਰ ਸਾਹਿਬ ਬਿਲਕੁਲ ਨਜ਼ਰ ਆਉਂਦਾ ਹੈ। ਜਿਸ ਵਕਤ ਸ਼੍ਰੀ ਹਰਿਮੰਦਰ ਸਾਹਿਬ ਉੱਪਰ ਮਸੰਦਾਂ ਦਾ ਕਬਜ਼ਾ ਸੀ, ਉਸ ਟਾਈਮ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਲਈ ਇਸ ਜਗ੍ਹਾ ਉੱਤੇ ਰੁਕੇ ਸਨ। ਮਸੰਦਾਂ ਨੇ ਦਰਵਾਜ਼ੇ ਬੰਦ ਕਰ ਲਏ ਸਨ, ਤਾਂ ਕਰਕੇ ਗੁਰੂ ਸਾਹਿਬ ਇੱਥੇ ਰੁਕੇ। ਉਹਨਾਂ ਦੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਥੜਾ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੱਜੇ ਪਾਸੇ ਬਿਲਕੁਲ ਬਣਿਆ ਹੋਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਖੱਬੇ ਹੱਥ ਨਿਸ਼ਾਨ ਸਾਹਿਬ ਦੇ ਬਿਲਕੁਲ ਕੋਲ ਇੱਕ ਸ਼ਹੀਦ ਗੈਲਰੀ ਬਣੀ ਹੋਈ ਹੈ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਉੱਨੀ ਸੌ ਚੁਰਾਸੀ ਅਟੈਕ ਵੇਲੇ ਦਾ ਮਾਡਲ ਪਿਆ ਹੈ ਅਤੇ ਸ਼ਹੀਦ ਸਿੰਘਾਂ ਦੀ ਯਾਦਾਂ, ਉਹਨਾਂ ਦੀਆਂ ਫੋਟੋਆਂ ਅਤੇ ਸ਼ਹੀਦ ਬਾਬਾ ਜਰਨੈਲ ਸਿੰਘ, ਬਾਬਾ ਅਠਾਰਾਂ ਸਿੰਘ, ਬਾਬਾ ਅਮਰੀਕ ਸਿੰਘ ਅਤੇ ਜਨਰਲ ਸੁਬੇਗ ਸਿੰਘ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਹਨ। ਅਤੇ ਇੱਥੇ ਇੱਕ ਸਕਰੀਨ ਲੱਗੀ ਹੋਈ ਹੈ, ਜਿਸ ਉੱਤੇ ਸ਼੍ਰੀ ਹਰਿਮੰਦਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਉੱਤੇ ਹੋਏ ਹਮਲਿਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਦਰਸ਼ਨੀ ਡਿਉਢੀ ਦੇ ਬਿਲਕੁਲ ਨਾਲ ਖੱਬੇ ਹੱਥ ਇੱਕ ਘੜਿਆਲ ਲੱਗਿਆ ਹੋਇਆ ਹੈ, ਜੋ ਸਵੇਰੇ ਜਦੋਂ ਦਰਸ਼ਨੀ ਡਿਉਢੀ ਦੇ ਦਰਵਾਜ਼ੇ ਖੁੱਲ੍ਹਦੇ ਹਨ ਤਾਂ ਇਹ ਘੜਿਆਲ ਵਜਾ ਵਜਾਇਆ ਜਾਂਦਾ ਹੈ, ਜਿਸ ਨੂੰ ਆਪਾਂ ਅਕਸਰ ਹੀ ਦੇਖਣਾ ਭੁੱਲ ਜਾਂਦੇ ਹਾਂ। ਇਸ ਦੇ ਉੱਪਰ ਹੀ ਇੱਕ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਇੱਕ ਪੁਰਾਣੇ ਸਮੇਂ ਦੇ ਵਿੱਚ ਹੋਏ ਚਮਤਕਾਰ ਦਾ ਵੇਰਵਾ ਵੀ ਲਿਖਿਆ ਹੋਇਆ ਹੈ, ਜਿਸ ਨੂੰ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਢਾਡੀ ਵਾਰਾਂ ਗਾਈਆਂ ਜਾਂਦੀਆਂ ਹਨ, ਜੋ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਹਨ। ਔਰ ਇਸ ਜਗ੍ਹਾ ਉੱਪਰ ਜੋ ਅਕਾਲ ਤਖਤ ਦੇ ਜੋ ਵੀ ਜਥੇਦਾਰ ਸਾਹਿਬ ਵੱਲੋਂ ਫੈਸਲੇ ਕੀਤੇ, ਇਸ ਜਗ੍ਹਾ ਖੜ੍ਹ ਕੇ ਕੀਤੇ ਜਾਂਦੇ ਹਨ ਅਤੇ ਸਾਹਮਣੇ ਜੋ ਵੀ ਸਜ਼ਾ ਜਿਸ ਨੂੰ ਦੇਣੀ ਹੈ, ਉਸ ਨੂੰ ਸਾਹਮਣੇ ਇਸ ਦੇ ਖੜ੍ਹਾਇਆ ਜਾਂਦਾ ਹੈ। ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਬਾਬਾ ਬੁੱਢਾ ਜੀ ਜਲ ਪਲਾਓ ਦੇ ਬਿਲਕੁਲ ਸਾਹਮਣੇ ਇੱਕ ਚੱਕਰ ਬਣਿਆ ਹੋਇਆ ਹੈ। ਇਸ ਚੱਕਰ ਦੇ ਉੱਪਰ ਜੋ ਮੱਸਾ ਰੰਗੜ ਮਸੰਦ ਸੀ, ਜਿਸ ਦਾ ਸ਼੍ਰੀ ਹਰਿਮੰਦਰ ਸਾਹਿਬ ਉੱਪਰ ਕਬਜ਼ਾ ਸੀ, ਉਹ ਇਸ ਜਗ੍ਹਾ ਕੰਜਰੀਆਂ ਨਚਾਇਆ ਕਰਦਾ ਸੀ। ਮੱਸਾ ਰੰਗੜ ਦਾ ਸਿਰ ਵੱਢਣ ਤੋਂ ਬਾਅਦ ਬਾਬਾ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਜੀ ਨੇ ਆਪਣੇ ਘੋੜਿਆਂ ਦੇ ਨਾਲ ਇਸ ਜਗ੍ਹਾ ਦੇ ਉੱਪਰ ਚੱਕਰ ਕੱਢੇ ਸਨ।
ਤਾਂ ਜੋ ਕਿ ਮਸੰਦਾਂ ਨੂੰ ਇਹ ਨਾ ਲੱਗੇ ਕਿ ਸਿੱਖ ਡਰ ਕੇ ਚਲੇ ਗਏ ਹਨ। ਇਹ ਜੋ ਬੇਰੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਬਾਬਾ ਬੁੱਢਾ ਜੀ ਨੇ ਆਪਣੇ ਹੱਥੀਂ ਲਗਾਈ ਸੀ। ਇਸ ਨੂੰ ਬੇਰੀ ਬਾਬਾ ਬੁੱਢਾ ਜੀ ਕਿਹਾ ਜਾਂਦਾ ਹੈ। ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਰੁਕਣ ਲਈ ਵੱਖ-ਵੱਖ ਸਰਾਵਾਂ, ਸ਼੍ਰੀ ਗੁਰੂ ਅਰਜਨ ਦੇਵ ਜੀ ਨਿਵਾਸ, ਸ਼੍ਰੀ ਗੁਰੂ ਰਾਮਦਾਸ ਜੀ ਨਿਵਾਸ ਅਤੇ ਮਾਤਾ ਗੰਗਾ ਜੀ ਨਿਵਾਸ ਔਰ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਨਿਵਾਸ, ਵੱਖ-ਵੱਖ ਸੰਗਤਾਂ ਦੇ ਰੁਕਣ ਲਈ ਸਰਾਵਾਂ ਹਨ ਅਤੇ ਇੱਥੇ ਇੱਕ ਨਵੀਂ ਸਰਾਂ ਦਾ ਨਿਰਮਾਣ ਵੀ ਜੋ ਉਸ ਦੇ ਕਾਰਜ ਵੀ ਚੱਲ ਰਹੇ ਹਨ। ਸੋ ਇਸ ਦੇ ਨਾਲ ਹੀ ਬਿਲਕੁਲ ਤੇਜਾ ਸਿੰਘ ਸਮੁੰਦਰੀ ਹਾਲ ਹੈ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਦਫ਼ਤਰ ਹੈ, ਜਿੱਥੇ ਐਸ ਜੀ ਪੀ ਸੀ ਦੁਆਰਾ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਲਈ ਸਾਰੇ ਫੈਸਲੇ ਅਤੇ ਮੀਟਿੰਗਾਂ ਕੀਤੀਆਂ ਜਾਂਦੀਆਂ ਹਨ। ਤੇਜਾ ਸਿੰਘ ਸਮੁੰਦਰੀ ਹਾਲ ਤੋਂ ਖੱਬੇ ਪਾਸੇ ਮੁੜਦਿਆਂ ਸਾਰ ਹੀ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਹੈ। ਮੰਜੀ ਸਾਹਿਬ ਦੀਵਾਨ ਹਾਲ ਤੋਂ ਗੁਰਦੁਆਰਾ ਸਾਹਿਬ ਦੀ ਜਿਹੜੀ ਸਵੇਰ ਦੀ ਕਥਾ ਸਾਰੇ ਵਰਲਡ ਦੇ ਵਿੱਚ ਜਾਂਦੀ ਹੈ ਅਤੇ ਇਸੇ ਜਗ੍ਹਾ ਹੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਆਪਣੇ ਭਾਸ਼ਣ, ਕਥਾ ਅਤੇ ਵਿਚਾਰ ਸੰਗਤਾਂ ਦੇ ਸਾਹਮਣੇ ਰੱਖਿਆ ਕਰਦੇ ਸਨ। ਦਰਸ਼ਨੀ ਡਿਉਢੀ ਤੋਂ ਸ਼੍ਰੀ Golden temple ਤਖਤ ਸਾਹਿਬ ਦਾ ਜੋ ਪੁਲ ਹੈ, ਇਸ ਦੀ ਲੰਬਾਈ ਦੋ ਸੌ ਦੋ ਫੁੱਟ ਅਤੇ ਚੌੜਾਈ ਇੱਕੀ ਫੁੱਟ ਹੈ। ਇਸ ਪੁਲ ਦੀ ਚਿਣਾਈ ਮਾਂਹ ਦੇ ਆਟੇ ਦੇ ਨਾਲ ਕੀਤੀ ਹੋਈ ਹੈ।